ਵਾਲੇ ਫਸਾ ਕੇ ਨਿਕਲ ਜਾਣੇ ਜੀ।
ਸੰਗਤ ਜੀ, ਹੁਣ ਕਾਫੀ ਘੰਟੇ ਹੋ ਗਏ ਸਾਨੂੰ ਲੱਭੀ ਜਾਂਦੇ ਨੂੰ ਜਿਹੜਾ ਮੁੰਡਾ ਡਿੱਗਿਆ ਜਗਰਾਉਂ ਦਾ, ਤੇ ਹੁਣ ਉਹ ਮਸ਼ੀਨ ਆ ਜਿਹੜੀ ਲਾਈ ਹੋਈ ਆ ਜੀ। ਤੇ ਬਾਈ ਜੀ, ਕਿੰਨੀ ਉਮਰ ਸੀਗੀ ਮੁੰਡੇ ਦੀ?
ਵੀਰ ਜੀ, ਉਹਨਾਂ ਦੀ ਉਮਰ ਸੀਗੀ ਤਕਰੀਬਨ ਚਾਲੀ ਕੁ ਦੇ ਨੇੜੇ ਤਾਂ ਸੀਗੀ, ਚਾਲੀ।
ਤੇ ਜਵਾਕ ਵੀ ਸੀਗੇ ਉਹਨਾਂ ਦੀ?
ਹਾਂਜੀ, ਉਹਨਾਂ ਦੇ ਦੋ ਬ- ਗੁੜੀਆ, ਦੋ ਕੁੜੀਆਂ ਇੱਕ ਮੁੰਡਾ ਜੀ।
ਦੋ ਕੁੜੀਆਂ ਇੱਕ ਮੁੰਡਾ।
ਮੁੰਡਾ ਵੀ ਵਿਚਾਰਾ ਅੱਖਾਂ ਤੋਂ ਥੋੜਾ ਜਿਹਾ ਹੈਗਾ ਜੀ, ਮੋਟੇ ਮੋਟੇ ਸ਼ੀਸ਼ੇ ਲੱਗੇ ਉਹਦੇ ਅੱਖਾਂ ਦੇ, ਯਾਨੀ ਕਾਫੀ ਟਾਈਮ ਬਾਅਦ ਦੇਖਿਆ ਉਹਨਾਂ ਨੇ ਕੁੜੀਆਂ ਤੋਂ ਬਾਅਦ।
ਜਾਣੀ ਉਹਨਾਂ ਦੀ ਵੈਸੇ ਪ੍ਰਮਾਤਮਾ ਆਪਾਂ ਤਾਂ ਕਹਿੰਦੇ ਆ ਜੀ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ ਨਾ।
ਜੀ।
ਆਪਾਂ ਹਜੇ ਮੈਂ ਇਹ ਵੀ ਹਜੇ ਹੁਣ ਵੀ ਇਹੀ ਅਰਦਾਸ ਕਰਦਾ ਵੀ ਕਿਤੇ ਪਾਸੇ ਆਸੇ ਚਲਿਆ ਗਿਆ ਹੋਵੇ। ਪਰ ਜੀ ਅਸੀਂ ਕਾਫੀ ਟਾਈਮ ਵੇਖਣ ਤੋਂ ਬਾਅਦ ਜਿਹੜਾ ਇਹ ਜਾਲ ਲੱਗੇ ਹੋਏ ਆ, ਹੁਣ ਮਸ਼ੀਨ ਆ ਜਿਹੜੀ ਇਹ ਜਾਲਾਂ ਨੂੰ ਜਿਹੜਾ ਹੁਣ ਕਚਰਾ ਜਿਹੜਾ ਇਹਦੇ ਵਿੱਚ ਫਸਿਆ ਹੋਇਆ ਜੀ ਉਹਨਾਂ ਨੂੰ ਕੱਢੀ ਜਾਂਦੀ ਆ, ਤੇ ਕਈ ਵਾਰ ਡੈੱਡ ਬੋਡੀਆਂ ਇਹਨਾਂ ਦੇ ਜਾਲ ਦੇ ਨਾਲ ਆ ਕੇ ਲੱਗ ਜਾਂਦੀਆਂ। ਤੇ ਕਾਫੀ ਸਮਾਂ ਅਸੀਂ ਵਿੱਚ ਵੀ ਵੜ ਕੇ ਵੇਖਿਆ ਹਨਾ। ਇਹ ਜਿਹੜੀ ਜਗ੍ਹਾ ਵਾ ਜੀ, ਇੱਥੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਦਿੱਤੀ ਸਾਨੂੰ, ਤੇ ਨਹੀਂ ਫਿਰ ਅਸੀਂ ਇੱਥੇ ਵਿੱਚ ਵੜ ਕੇ ਜਿਹੜਾ ਬੋਡੀ ਨੂੰ ਸਰਚ ਕਰਨਾ ਸੀ। ਹੁਣ ਮਸ਼ੀਨ ਆ ਜਿਹੜੀ ਉਹ ਲੱਗੀ ਹੋਈ ਆ ਜੀ, ਉਹ ਮਸ਼ੀਨ ਲੱਗੀ ਹੋਈ ਆ ਜੀ ਕਚਰਾ ਬਾਹਰ ਕੱਢਣ ਤੇ, ਕਿਉਂਕਿ ਜੀ ਬਹੁਤ ਵਾਰ ਡੈੱਡ ਬੋਡੀਆਂ ਸਾਨੂੰ ਇੱਥੋਂ ਮਿਲੀਆਂ ਵਾ। ਕਈ ਵਾਰ ਜਦੋਂ ਪਿੱਛੇ ਤੋਂ ਕੋਈ ਛਾਲ ਮਾਰ ਦਿੰਦਾ ਉਹ ਪੁਲ ਦੇ ਸਾਹਮਣੇ, ਤੇ ਉਹ ਉਹਦੀ ਬੋਡੀ ਆ ਕੇ ਇਹਨਾਂ ਜਾਲ ਦੇ ਨਾਲ ਲੱਗ ਜਾਂਦੀ ਆ, ਤੇ ਤਾਂ ਕਰਕੇ ਹੁਣ ਉਹ ਮਸ਼ੀਨ ਨਾਲ ਜਿਹੜਾ ਜੀ ਚੈੱਕ ਕਰਦੇ ਪਏ ਆ। ਪਰਮਾਤਮਾ ਦੇ ਕਿਸੇ ਨਾਲ ਵੀ ਅਜਿਹਾ ਨਾ ਹੋਵੇ ਹਨਾ, ਕਿਸੇ ਵੀ ਪਰਿਵਾਰ ਦੇ ਨਾਲ। ਤੇ ਪਰ ਜੀ ਇਹ ਦੁੱਖ ਜਿਹੜਾ ਬਹੁਤ ਜ਼ਿਆਦਾ ਵੱਡਾ ਵਾ, ਪਿੱਛੇ ਭੈਣ ਭਰਾ ਬੱਚਿਆਂ ਨੂੰ ਜਿਹੜਾ ਜਿਉਂਦੇ ਹੀ ਮਾਰ ਜਾਂਦੇ ਆ ਜੀ ਜਿਹੜੇ ਇੱਦਾਂ ਦਾ ਕੰਮ ਕਰਦੇ ਆ। ਤੇ ਸਾਡੀ ਬੇਨਤੀ ਆ ਵੀ ਇੱਦਾਂ ਦਾ ਕੰਮ ਨਾ ਕਰਿਆ ਕਰੋ, ਮਰਨਾ ਜ਼ਿੰਦਗੀ ਦਾ ਹੱਲ ਨਹੀਂ ਹੈਗਾ ਜੀ। ਮਰਨਾ ਬਈ ਜ਼ਿੰਦਗੀ ਦਾ ਹੱਲ ਨਹੀਂ। ਤੇ ਉਹ ਮਸ਼ੀਨ ਲੱਗੀ ਹੋਈ ਆ ਜੀ ਹੁਣ। ਹਾਂ।